ਸਵਾਗਤ ਹੈ ਜੀ ਤੁਹਾਡਾ Gill Punjabi YouTube channel ਦਾ ਜੀ। ਪਹਿਲਾਂ ਤਾਂ ਜਿਹੜੇ ਵੀਰ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਪਹੁੰਚ ਸਕੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਜੇ ਕਿਸੇ ਵੀਰ ਨੇ ਆਪਾਂ ਤੋਂ YouTube ਦੇ ਉੱਤੇ ਫ੍ਰੀ ਦੇ ਵਿੱਚ ਕੋਈ ਐਡ ਲਵਾਉਣੀ ਹੁੰਦੀ ਹੈ ਤਾਂ ਆਪਣੇ ਨਾਲ ਦਿੱਤੇ ਹੋਏ ਨੰਬਰ 'ਤੇ ਗੱਲਬਾਤ ਕਰ ਸਕਦੇ ਹੋ। ਅਤੇ ਆਪਣੇ ਕਿਸੇ ਵੀ ਮਸ਼ੀਨਰੀ ਦੀ ਕੋਈ ਵੀ ਫ੍ਰੀ ਦੇ ਵਿੱਚ ਐਡ ਲਵਾਉਣੀ ਆ ਤਾਂ ਤੁਸੀਂ ਆਪਣੇ ਦਿੱਤੇ ਹੋਏ ਨੰਬਰ 'ਤੇ WhatsApp 'ਤੇ ਫੋਟੋ ਭੇਜ ਕੇ ਜਾਂ ਵੀਡੀਓ ਬਣਾ ਕੇ ਆਪਾਂ ਨੂੰ ਫ੍ਰੀ ਦੇ ਵਿੱਚ ਐਡ ਕਰਾ ਸਕਦੇ ਹੋ। ਜਿਵੇਂ ਆਪਣੇ ਕੋਲ ਟਰੈਕਟਰ ਹੈ ਜੀ 575 DI, 2013 model ਹੈ ਜੀ, ਸਿੰਗਲ ਕਲੱਚ ਟਰੈਕਟਰ ਹੈ, ਬਿਲਕੁਲ ਨਵੇਂ ਟਾਇਰ ਨੇ ਜੀ, ਪੰਜਾਬ ਨੰਬਰ ਆ ਅਤੇ ਪਿੰਡ ਮਾਣੂਕੇ ਗਿੱਲ ਵਿਖੇ ਖੜ੍ਹਾ ਜੀ। ਟਰੈਕਟਰ ਬਿਲਕੁਲ ਸਾਫ਼ ਸੁਥਰਾ, ਇੰਜਨ ਗੇਅਰ ਦੀ ਬਾਈ ਫੁੱਲ ਗਾਰੰਟੀ ਲੈਂਦੇ ਆ ਅਤੇ ਚਾਲ ਚਲਾਵੇ ਤਾਂ ਟਰੈਕਟਰ ਪੂਰਾ ਸਾਫ਼ ਆ ਜੀ। ਜਿਹੜੇ ਵੀਰ ਨੇ ਇਹ ਟਰੈਕਟਰ ਖਰੀਦਣਾ ਜੀ, ਮਹਿੰਦਰਾ 2013 ਮਾਡਲ 575 ਜੀ, ਬਾਈਆਂ ਨਾਲ ਗੱਲਬਾਤ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਸਕਰੀਨ ਉੱਪਰ ਬਾਈਆਂ ਦਾ ਨੰਬਰ ਚੱਲ ਰਿਹਾ ਜੀ ਅਤੇ ਬਾਈਆਂ ਨਾਲ ਜਲਦੀ ਤੋਂ ਜਲਦੀ ਕਾਲ ਕਰ ਲਿਓ ਅਤੇ ਟਰੈਕਟਰ ਨਾਲ ਗੱਲਬਾਤ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਧੰਨਵਾਦ ਜੀ ਸਾਰੇ ਵੀਰਾਂ ਦਾ।